ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਜੋ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਆਪਾਂ ਕੁਝ ਕੁ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਕਰਦੇ ਹਾਂ। ਅੱਜ ਅਸੀਂ ਪਿੰਡ ਚੌ ਦੇ ਵਿੱਚ ਪਹੁੰਚੇ ਹਾਂ ਤੇ ਜਿਹੜਾ ਲੋੜਵੰਦ ਪਰਿਵਾਰ ਸੀ, ਇਹਨਾਂ ਨੂੰ ਰਾਸ- ਅਹ ਰਾਸ਼ਨ ਦੀ ਲੋੜ ਸੀ ਤੇ ਇਹਨਾਂ ਨੂੰ ਅਸੀਂ ਰਾਸ਼ਨ ਵਾ- ਦੇਣ ਵਾਸਤੇ ਪਹੁੰਚੇ ਹਾਂ। ਤੇ ਘਰ ਦੇ ਹਾਲਾਤ ਕਾਫੀ ਨਾਜ਼ੁਕ ਨੇ ਤੇ ਜੋ ਸਾਡੇ ਮਾਤਾ ਜੀ ਸਾਹਮਣੇ ਪਏ ਨੇ, ਇਹ ਵੀ ਤਿੰਨ ਚਾਰ ਸਾਲ ਤੋਂ ਬਿਮਾਰ ਨੇ। ਪਹਿਲਾਂ ਇਹਨਾਂ ਦਾ ਆਪਰੇਸ਼ਨ ਹੋਇਆ ਸੀ, ਜਿਹੜਾ ਉਹ ਆਪਰੇਸ਼ਨ ਸਫਲ ਨਹੀਂ ਹੋ ਸਕਿਆ, ਇਸ ਕਰਕੇ ਇਹ ਵੀ ਬਿਮਾਰ ਰਹਿੰਦੇ ਨੇ। ਤੇ ਅਤੇ ਇਹਨਾਂ ਦਾ ਮਾਤਾ ਜੀ ਦਾ ਬੇਟਾ ਗਾ, ਇਹ ਵੀ ਅਹ, ਵੀਰਾ ਬਿਮਾਰ ਰਹਿੰਦਾ ਹੈ, ਇਹਨੂੰ ਵੀ ਕਾਲੀਏ ਪੀਲੀਏ ਦੀ ਪ੍ਰੋਬਲਮ ਹੈ ਤੇ ਇਸ ਕਰਕੇ ਕੰਮਕਾਰ ਦਾ ਕੋਈ ਬਹੁਤਾ ਸਾਧਨ ਨਹੀਂ, ਇਸ ਕਰਕੇ ਇਹਨਾਂ ਨੂੰ ਰਾਸ਼ਨ ਦੀ ਲੋੜ ਸੀ। ਤੇ ਬਾਕੀ ਆਪਾਂ ਇਹਨਾਂ ਦੇ ਵੀਰ ਦੇ ਮੂੰਹ ਤੋਂ ਸੁਣਾਂਗੇ ਵੀ ਕੀ ਕੀ ਪ੍ਰੋਬਲਮ ਇਹਨਾਂ ਨੂੰ ਚੱਲ ਰਹੀ ਹੈ ਜੀ। ਤੇ ਹਾਂਜੀ, ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਆ ਜਾਓ ਬੇਟੇ, ਨੇੜੇ ਆ ਜਾਓ।
ਹਾਂਜੀ, ਆਪਾਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਜੀ, ਨਾਲੇ ਤਾਂ ਮੇਰੀ ਮਾਤਾ ਦੇ ਇਲਾਜ ਵਾਸਤੇ ਕੋਈ ਸਹਾਇਤਾ ਹੋ ਜੇ, ਨਾਲੇ ਵੀ ਮੈਂ ਬਹੁਤ ਸਮੇਂ ਰਿਹਾ, ਇਸ ਕਰਕੇ ਬੇਨਤੀ ਕਰ ਰਿਹਾ ਵੀ ਜੇ ਕੋਈ ਵੀਰ ਹੈਗਾ ਸਹਾਇਤਾ ਕਰਨ ਵਾਲਾ ਤਾਂ ਉਸਕਾ ਬਹੁਤ ਬਹੁਤ ਧੰਨਵਾਦ ਕਰਿਆ ਜਾਊਗਾ।
ਤੇ ਮਾਤਾ ਜੀ ਨੂੰ ਕੀ ਪ੍ਰੋਬਲਮ ਆ ਮੈਮ?
ਮਾਤਾ ਜੀ ਨੂੰ ਬਹੁਤ ਪ੍ਰੋਬਲਮ, ਪਹਿਲਾਂ ਚਾਰ ਪੰਜ ਸਾਲ ਹੋ ਗਏ ਸੀਗੇ, ਇਹਨਾਂ ਦਾ ਆਪਰੇਸ਼ਨ ਕਰਵਾਇਆ ਸੀ, ਆਪਰੇਸ਼ਨ ਸਹੀ ਨਹੀਂ ਹੋਇਆ, ਇਸ ਕਰਕੇ ਵੀ ਦੋ ਮਹੀਨੇ ਫੇਰ ਲਾਏ, ਫੇਰ ਵੀ ਸਹੀ ਨਹੀਂ ਹੋਇਆ।
ਨੀਚੇ ਕਰ ਲਓ ਮਾੜਾ।
ਉਦੋਂ ਬਾਅਦ ਇਹ ਮੰਨ ਲਾ ਵੀ ਇਹਦੇ ਪੇਟ 'ਚ ਕੋਈ ਐਸੀ ਪ੍ਰੋਬਲਮ ਆ ਗਈ ਤੇ ਹੁਣ ਵੀ ਮੰਨ ਲਾ ਸਹਾਇਤਾ ਦੀ ਲੋੜ ਆ ਵੱਧ ਤੋਂ ਵੱਧ। ਗਰੀਬ ਪਰਿਵਾਰ ਹੈ ਤੇ ਮੰਨ ਲਾ ਵੀ ਮਾਤਾ ਜੀ ਨੂੰ ਚੱਕਣ ਦੀ ਸਹਾਇਤਾ ਪਈ ਨਹੀਂ ਮੰਨ ਲਾ ਜੀ। ਤੁਸੀਂ ਬੋਲੋ।
ਹਾਂਜੀ, ਇਹਨਾਂ ਦਾ ਪਰਿਵਾਰ ਦਾ ਕਹਿਣਾ ਇਹ ਹੈ ਜੀ ਵੀ ਮਾਤਾ ਜੀ ਹੁਣ ਬਿਮਾਰ ਨੇ ਬਿਲਕੁਲ, ਇਹਨਾਂ ਦਾ ਇਲਾਜ ਦਾ ਕੋਈ ਸਾਧਨ ਨਹੀਂ ਹੈ ਇਸ ਕਰਕੇ ਇਲਾਜ ਕਰਾ- ਕਰਾਉਣ ਤੋਂ ਸਮਰੱਥ ਨੇ। ਪਹਿਲਾਂ ਜਿਹੜਾ ਜੋ ਵੀ ਸਰਕਾਰ ਵੱਲੋਂ ਕੋਈ ਕਾਰਡ ਬਣਦਾ ਹੈ ਤੇ ਉਹਨੂੰ ਬਿਲਕੁਲ ਯੂਜ਼ ਕਰ ਕ- ਕਰ ਚੁੱਕੇ ਨੇ ਤੇ ਉਹ ਚੱਲ ਚੁੱਕਿਆ ਹੈਗਾ। ਇਸ ਕਰਕੇ ਅ, ਦੁਬਾਰਾ ਹੁਣ ਜਿਹੜਾ ਇਲਾਜ ਹੈ ਉਹ ਉਹਦੇ ਵਾਸਤੇ ਪੈਸਿਆਂ ਦੀ ਜ਼ਰੂਰਤ ਹੈ, ਮਦਦ ਦੀ ਜ਼ਰੂਰਤ ਹੈ। ਜਿਹੜੇ ਵੀ ਭੈਣ ਭਰਾ ਇਹਨਾਂ ਦੀ ਕੋਈ ਮਦ- ਮਦਦ ਕਰ ਸਕਦੇ ਨੇ ਤੇ ਉਹ ਅਸੀਂ ਪਰਿਵਾਰ ਦਾ ਤੁਹਾਨੂੰ ਨੰਬਰ ਸਕਰੀਨ ਤੇ ਦੇ ਦਿਆਂਗੇ ਤੇ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਿਓ, ਜਿੰਨੀ ਵੀ ਮਦਦ ਕਰ ਸਕਦੇ ਹੋ ਤੇ ਜ਼ਰੂਰ ਕਰਿਓ ਜੀ। ਬਾਕੀ ਜਿਹੜੀ ਸੰਗਤ ਭਾਈ ਮਦਦ ਨਹੀਂ ਕਰ ਸਕਦੇ, ਵੀਡੀਓ ਤੋਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਇਹੀ ਹੱਥ ਜੋੜ ਕੇ ਅਸੀਂ ਬੇਨਤੀ ਕਰਾਂਗੇ ਤੇ ਤਾਂ ਕਿ ਕਿਸੇ ਦਾਨੀ ਪੁਰਸ਼ ਕੋਲੇ ਪਹੁੰਚ ਜਾਵੇ। ਅਤੇ ਜਿਹੜਾ ਜਿਨ੍ਹਾਂ ਨੇ ਰਾਸ਼ਨ ਭੇਜਿਆ ਸੀ, ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤਰੱਕੀ ਬਖਸ਼ੇ। ਤੇ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ।
ਹੋ ਗਈ ਸਰ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਜੋ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਆਪਾਂ ਕੁਝ ਕੁ ਲੋੜਵੰਦ ਪਰਿਵਾਰਾਂ ਦੀ ਰਾਸ਼ਨ ਦੀ ਸੇਵਾ ਕਰਦੇ ਹਾਂ ਤੇ ਪਹਿਲਾਂ ਵੀ ਅਸੀਂ ਇਸ ਪਰਿਵਾਰ ਦੀ ਰਾਸ਼ਨ ਦੀ ਸੇਵਾ ਕਰ ਕਰਕੇ ਗਏ ਸੀ। ਅੱਜ ਫੇਰ ਅਸੀਂ ਇਹਨਾਂ ਨੂੰ ਰਾਸ਼ਨ ਦੀ ਸੇਵਾ ਕਰਨ ਵਾਸਤੇ ਆਏ ਹਾਂ ਤੇ ਇਹ ਜੋ ਰਾਸ਼ਨ ਦੀ ਸੇਵਾ ਹੈ, ਉਹ ਭਾਈ ਹ- ਹਨੀ ਸਿੰਘ, ਹਰਪ੍ਰੀਤ ਸਿੰਘ ਹਨੀ ਤੇ ਭਾਈ ਰਾਹੁਲ ਸਿੰਘ ਜੀ, ਉਹਨਾਂ ਦੀ ਮਾਤਾ ਜਸਵਿੰਦਰ ਕੌਰ ਅਤੇ ਪਿਤਾ ਭਾਈ ਗੁਰਦਿਆਲ ਸਿੰਘ ਜੀ ਰੇਲਵੇ ਵਾਲੇ, ਇਹਨਾਂ ਦੇ ਪਰਿਵਾਰ ਵੱਲੋਂ ਇਹ ਰਾਸ਼ਨ ਭੇਜਿਆ ਗਿਆ ਹੈ। ਤੇ ਸਾਰੇ ਹੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਉਹਨਾਂ ਨੂੰ ਦਿਨ ਦੁੱਗਣੀ ਤਰੱਕੀ ਬਖਸ਼ੇ। ਤੇ ਬਾਕੀ ਅਸੀਂ ਅਹ, ਘਰ ਦੇ ਹਾਲਾਤ ਨੇ ਜੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸੇ ਸੀ ਤੇ ਹਾਲ ਘਰ ਦੇ ਬਹੁਤ ਨਾਜ਼ੁਕ ਨੇ, ਘਰ ਦੀ ਛੱਤ ਵੀ ਡਿੱਗੀ ਹੋਈ ਹੈ। ਅਹ, ਭਾਈ ਸਾਹਿਬ ਵੀ ਪਹਿਲਾਂ ਤੋਂ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਨੇ ਤੇ ਇਹਨਾਂ ਦੀ ਇੱਕ ਛੋਟੀ ਜਿਹੀ ਬੱਚੀ ਹੈ, ਉਹ ਵੀ ਬਿਮਾਰ ਹੈ। ਭੈਣ ਜੀ ਵੀ ਥੋੜੇ ਠੀਕ ਨਹੀਂ ਰਹਿੰਦੇ, ਘਰ ਅਹ ਘਰਾਂ ਦੇ ਵਿੱਚ ਕੰਮ ਕਰ ਕਰਕੇ ਥੋੜਾ ਬਹੁਤਾ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਤੇ ਬਾਕੀ ਅਸੀਂ ਭੈਣ ਜੀ ਤੋਂ ਅਹ ਸੁਣਾਂਗੇ ਵੀ ਉਹ ਅਹ ਆਪਣੇ ਘਰ ਦੇ ਹਾਲਾਤਾਂ ਬਾਰੇ ਦੱਸਣਗੇ। ਤੇ ਭੈਣ ਜੀ, ਦੱਸੋ ਕੀ ਕੀ ਤੁਹਾਡੇ ਘਰ ਦੇ ਹਾਲਾਤ ਨੇ?
ਜੀ, ਇਹ ਵੀ ਬਿਮਾਰ ਰਹਿੰਦੇ ਆ, ਵੀ ਐਵੇਂ ਵੀ ਘਰ 'ਚ ਵੀ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਸੀ, ਵੀ ਮੈਂ ਖੁਦ ਹੀ ਕੰਮ ਕਰਦੀ ਸੀ ਘਰਾਂ 'ਚ ਤੇ ਵੀ ਮੈਂ ਖੁਦ ਵੀ ਹੁਣ ਬਿਮਾਰ ਰਹਿੰਦੀ ਆ। ਤੇ ਮੇਰੀ ਬੱਚੀ ਆ ਛੇ ਕੁ ਸਾਲ ਦੀ, ਉਹ ਵੀ ਬਿਮਾਰ ਰਹਿੰਦੀ ਆ, ਉਹਨਾਂ ਦਾ ਆਪਰੇਸ਼ਨ ਦੱਸਿਆ ਹੋਇਆ। ਤੇ ਵੀ ਇਹ ਖੁਦ ਵੀ ਬਿਮਾਰ ਰਹਿੰਦੇ ਆ, ਵੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵੀ ਜਿਨ੍ਹਾਂ ਨੇ ਸਾਡੀ ਵੀ ਰਾਸ਼ਨ ਦੀ ਵੀ ਹੈਲਪ ਕੀਤੀ ਆ। ਉਹਨਾਂ ਉਹਨਾਂ ਦੇ ਪਰਿਵਾਰ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਇਹੀ ਕਹਿੰਦੀ ਆ ਵੀ ਜੇ ਜੀ ਮੇਰੀ ਬਾਂਹ ਇਹਨਾਂ ਨੇ ਫੜੀ ਆ, ਵੀ ਮਹਾਰਾਜ ਉਹੀ ਗੱਲ ਆ ਵੀ ਉਹਨਾਂ ਨੂੰ ਜਿੰਨੀ ਵੀ ਹੋ ਸਕਦੀ ਆ ਵੀ ਇਹਨਾਂ ਨੇ ਵੀ ਸਾਡੀ ਮਦਦ ਕੀਤੀ ਆ, ਉਹਨਾਂ ਨੂੰ ਸੁੱਖ ਸ਼ਾਂਤੀ ਰੱਖੇ, ਉਹਨਾਂ ਦੇ ਪਰਿਵਾਰ ਨੂੰ ਵੀ।
ਅਹ ਭੈਣ ਜੀ ਨੇ ਦੱਸਿਆ ਹੈ ਤੇ ਕਿ ਵੀ ਇਹਨਾਂ ਦੀ ਛੋਟੀ ਕਿਸੇ ਸਾਲ ਦੀ ਬੱਚੀ, ਉਹ ਵੀ ਬਿਮਾਰ ਹੈ ਤੇ ਇਹਨਾਂ ਘਰ ਵਾਲਾ ਬਿਮਾਰ ਹੈ ਤੇ ਤਾਂ ਕਰਕੇ ਥੋੜੇ ਜਿਹੜੇ ਘਰ ਘਰ ਦੇ ਹਾਲਾਤ ਨੇ ਬਹੁਤ ਨਾਜ਼ੁਕ ਨੇ। ਤੇ ਬਾਕੀ ਸੰਗਤ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਪਰਿਵਾਰ ਦਾ ਭਲਾ ਹੋ ਸਕੇ। ਤੇ ਬਾਕੀ ਅਸੀਂ ਅਹ ਨੰਬਰ ਵੀ ਪਰਿਵਾਰ ਦਾ ਅਸੀਂ ਸਕਰੀਨ ਤੇ ਪਾਵਾਂਗੇ ਤੇ ਜਰੂਰ ਜੇ ਕੋਈ ਭੈਣ ਭਰਾ ਇਹਨਾਂ ਦੇ ਪਰਿਵਾਰ ਦੇ ਨਾਲ ਸਿੱਧਾ ਕੋਈ ਮਦਦ, ਕਿਸੇ ਵੀ ਤਰ੍ਹਾਂ ਦੀ ਮਦਦ ਕਰਨਾ ਚਾਹੁੰਦਾ ਹੈ ਜਾਂ ਕੰਟੈਕਟ ਕਰਨਾ ਚਾਹੁੰਦਾ ਹੈ ਤੇ ਉਹ ਜਰੂਰ ਆਪ ਜੀ ਕੰਟੈਕਟ ਕਰਿਓ। ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।